ਮੰਦਭਾਗੀ ਖਬਰ ਜ਼ਿਲ੍ਹਾ fategarh sahib ਤੋਂ ਸਾਹਮਣੇ ਆਈ ਹੈ, ਜਿੱਥੇ ਚਚੇਰੇ ਭਰਾ ਨਹਿਰ ਵਿੱਚ ਡੁੱਬ ਗਏ। ਸ਼ਾਮ ਨੂੰ ਸੈਰ ਉੱਤੇ ਨਿਕਲੇ ਦੋਵੇਂ ਭਰਾਵਾਂ ਦਾ ਕੁੱਤਾ ਜਿਸ ਸਮੇਂ ਭਾਖੜਾ ਨਹਿਰ ਵਿੱਚ ਡੁੱਬ ਗਿਆ ਤਾਂ ਉਸ ਨੂੰ ਬਚਾਉਣ ਲਈ ਦੋਵੇਂ ਭਰਾ ਨਹਿਰ ਵਿੱਚ ਉਤਰ ਗਏ। ਰੱਸੀ ਦੇ ਆਸਰੇ ਨਾਲ ਨਹਿਰ ਵਿੱਚ ਉਤਰੇ ਜੋਨੀ ਤੇ ਮੋਨੂ ਉਸ ਸਮੇਂ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਏ ਜਦੋਂ ਰੱਸੀ ਟੁੱਟ ਗਈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪੁੱਜੀ, ਜਿੱਥੇ ਦੋਵੇਂ ਭਰਾਵਾਂ ਦੀ ਭਾਲ ਗੋਤਾਖੋਰਾਂ ਦੀ ਮਦਦ ਨਾਲ ਕੀਤੀ ਜਾ ਰਹੀ ਹੈ।
ਅਹ ਬੀਤੇ ਨਾ ਹੁਣ ਪਤਾ ਲੱਗਿਆ ਇਹਦਾ ਤਰਖਾਣ ਦੇ ਦੋ ਮੁੰਡੇ ਸੀਗੇ, ਇੱਕ ਸੀਗਾ ਜੋਨੀ ਪੁੱਤਰ ਰਾਜ ਕੌਮ ਢੇਹਾ, ਉਮਰ ਸੀਗੀ ਵੀ ਇੱਕੀ ਸਾਲ, ਤੇ ਇੱਕ ਸੀਗਾ ਮੋਨੂ ਪੁੱਤਰ ਪੱਪੂ ਕੌਮ ਢੇਹਾ, ਉਮਰ ਅਠਾਰਾਂ ਸਾਲ। ਵੀ ਇਹਦਾ ਕੁੱਤਾ ਜਿਹੜਾ ਨਹਿਰ 'ਤੇ ਛਾਲ ਮਾਰਤੀ ਸੀ। ਕੁੱਤੇ ਨੂੰ ਬਚਾਉਣ ਲਈ ਪਹਿਲਾਂ ਮੋਨੂ ਨੂੰ ਨਹਿਰ ਛਾਲ ਮਾਰੀ, ਜਾਂ ਮੋਨੂ ਡੁੱਬਦਾ ਦੇਖਣ ਲੱਗਿਆ, ਜਿਹੜਾ ਭਰਾ ਸੀ ਚਾਚੇ ਦਾ ਮੁੰਡਾ ਜੋਨੀ, ਇਹਨੇ ਮੁੜ ਕੇ ਛਾਲ ਮਾਰੀ ਤੇ ਦੋਨੇ ਭਰਾ ਜਿਹੜੇ ਸੀਗੇ ਮਤਲਬ ਨਹਿਰ ਦੇ ਡੁੱਬ ਗਏ। ਜਿਹਨਾਂ ਦੀ ਭਾਲ ਵਾਸਤੇ ਹੀ ਮਤਲਬ ਡਬੋੜੀਆਂ ਨੂੰ ਲਾਇਆ ਹੋਇਆ। ਜਦੋਂ ਮਤਲਬ ਡਬੋੜੀ ਡੈੱਡ ਬੋਡੀ ਕੱਢਦੇ ਉਹ ਤੋਂ ਬਾਅਦ ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।